ਇਹ ਕੋਈ ਡੇਰਾ ਨਹੀਂ, ਜਾਣੀ ਕਿ ਬਹੁਤ ਪਵਿੱਤਰ ਜਗ੍ਹਾ ਹੈ।
ਠੀਕ ਹੈ।
ਚਾਮੜੀ ਦਾ ਰੋਗ ਹੋਇਆ, ਮੌਕੇ ਹੋਏ, ਕਿਸੇ ਦੇ ਔਲਾਦ ਨਾ ਹੋਈ, ਇੱਥੋਂ ਕੋਈ ਖਾਲੀ ਨਹੀਂ ਮੁੜਦਾ।
ਹਾਂਜੀ। ਬਾਬਾ ਗਰੀਬ ਦਾਸ ਦੀ ਸਮਾਧ ਆ ਇਹ ਆ ਦੇਖੋ, ਆਪਦੀ ਸ਼ਰਧਾ ਦੇ ਨਾਲ ਉਰੇ ਪਹੁੰਚ ਸਕਦੇ। ਠੀਕ ਹੈ ਜੀ।
ਮੇਰੇ ਚਾਰ ਬੇਟੀਆਂ ਸੀ, ਮੈਨੂੰ ਪੁੱਤਰ ਦੀ ਦਾਤ ਇੱਥੋਂ ਹੀ ਮਿਲੀ ਹੈ। ਅੱਜ ਮੇਰੀ ਮਾਨ ਆ ਵੀ।
ਅੱਛਾ, ਇਹ ਪੰਜ ਦਿਨ ਇਸ਼ਨਾਨ ਕਿਹੜੇ ਕਿਹੜੇ ਦਿਨ ਕਰਨਾ ਪੈਂਦਾ ਜੀ ਇਹ ਤਲਾਈ ਚ ਇਸ਼ਨਾਨ?
ਇਹ ਸਿਰਫ ਸ਼ਨੀਵਾਰ ਤੇ ਮੰਗਲਵਾਰ ਜੀ।
ਸ਼ਨੀਵਾਰ ਤੇ ਮੰਗਲਵਾਰ ਨੂੰ।
ਹਾਂਜੀ। ਔਰ ਇਹ ਕੋਈ ਧਾਗਾ ਨਹੀਂ, ਕੋਈ ਤਵੀਤ ਨਹੀਂ, ਕੱਪੜੇ ਆਪ-
ਆਪ ਸਭ ਦਾ ਸਵਾਗਤ ਹੈ Guri Kaleka ਚੈਨਲ ਤੇ। ਅੱਜ ਪਹੁੰਚਿਆ ਸੰਗਰੂਰ ਜ਼ਿਲ੍ਹੇ ਦਾ ਪਿੰਡ ਕਾਕੂ ਵਾਲਾ, ਜਿਹੜਾ ਦਿੜਬੇ ਦੇ ਬਿਲਕੁਲ ਨਜ਼ਦੀਕ ਪੈਂਦਾ ਪੰਜ ਕਿਲੋਮੀਟਰ ਤੇ, ਜਿੱਥੇ ਆਪਾਂ ਡਾਕਟਰਾਂ ਤੋਂ ਦਵਾਈਆਂ ਲੈ ਲੈ ਅੱਕ, ਅੱਕ ਚੁੱਕੇ ਆ, ਲੱਖਾਂ ਰੁਪਇਆ ਦਵਾਈਆਂ ਤੇ ਲਾਤਾ। ਇੱਕ ਉਰੇ ਅ, ਗਰੀਬ ਦਾਸ ਦਾ ਡੇਰਾ ਬਣਿਆ, ਬਹੁਤ ਇਤਿਹਾਸਕ ਜਗ੍ਹਾ, ਬਹੁਤ ਪੁਰਾਣੀ ਜਗ੍ਹਾ, ਜਿੱਥੇ ਦੂਰੋਂ ਦੂਰੋਂ ਵੀਰ ਆਉਂਦੇ ਨੇ ਆਪਦੀ ਸ਼ਰਧਾ ਦੇ ਨਾਲ। ਉਰੇ ਤਲਾਈ ਬਣੀ ਹੋਈ ਆ ਬਾਬਾ ਜੀ ਦੇ, ਉਰੇ ਪੰਜ ਇਸ਼ਨਾਨਾਂ ਕਰਕੇ, ਪੰਜ ਦਿਨ ਲਗਾਤਾਰ ਇਸ਼ਨਾਨ ਕਰਕੇ, ਉਹ ਤੁਹਾਨੂੰ ਬਾਬਾ ਜੀ ਤੋਂ ਦਿਨ ਪੁੱਛ ਕੇ ਦੱਸਾਂਗੇ ਕਿਹੜੇ ਕਿਹੜੇ ਦਿਨ ਇਸ਼ਨਾਨ ਹੁੰਦਾ ਉਰੇ। ਕਿਸੇ ਨੂੰ ਚਾਮੜੀ ਦਾ ਰੋਗ ਆ, ਫੋੜਾ ਫੁੰਸੀ, ਕਿਸੇ ਨੂੰ ਅੱਖਾਂ ਦਾ ਰੋਗ ਆ, ਜਾਂ ਕੋਈ ਵਿਚਾਰੇ ਮੰਜਿਆਂ ਦੇ ਵਿੱਚ ਪਏ ਨੇ, ਉਹਨਾਂ ਨੂੰ ਕੋਈ ਦਵਾਈ ਨਹੀਂ ਲੱਗਦੀ, ਉਹ ਫਿਰ ਉਰੋਂ ਅਮ, ਪੰਜ ਇਸ਼ਨਾਨਾਂ ਕਰਕੇ ਉਹਨਾਂ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਂਦੇ ਨੇ। ਇਹ ਵੀਰ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਆ, ਜਿਹੜੇ ਇਹ ਵੀਡੀਓ ਦੇਖ ਰਹੇ ਨੇ, ਇਹ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਅ, ਜਿਹੜਾ ਕੋਈ ਮਰੀਜ਼ ਆ ਵਿਚਾਰਾ, ਕਿਸੇ ਨੂੰ ਦਵਾਈ ਨਹੀਂ ਲੱਗਦੀ, ਡਾਕਟਰਾਂ ਤੋਂ ਲੱਖਾਂ ਰੁਪਇਆ ਦੇ ਚੁੱਕੇ ਨੇ, ਉਹ ਪਿੰਡ ਕਾਕੂ ਵਾਲਾ, ਅ, ਸੰਗਰੂਰ ਡਿਸਟ੍ਰਿਕਟ ਦਾ ਪਿੰਡ ਆ, ਸੰਗਰੂਰ ਜ਼ਿਲ੍ਹਾ ਪੈਂਦਾ, ਦਿੜਬੇ ਦੇ ਬਿਲਕੁਲ ਨਜ਼ਦੀਕ ਪੈਂਦਾ ਕਾਕੂ ਵਾਲਾ, ਪੰਜ ਕਿਲੋਮੀਟਰ, ਗਰੀਬ ਦਾਸ ਦਾ ਡੇਰਾ ਇਹ, ਉਰੇ ਪਹੁੰਚ ਸਕਦੇ ਨੇ। ਸਾਰੀਆਂ ਸੰਗਤਾਂ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਮਰੀਜ਼ ਲਵੇ ਪਹੁੰਚ ਜੇ, ਉਹ ਉਰੇ ਪਹੁੰਚ ਕੇ ਆਪਦਾ ਜਿਹੜਾ ਦੁੱਖ ਆ ਉਹ ਦੂਰ ਕਰ ਸਕਦੇ ਨੇ। ਆਜੋ ਤੁਹਾਨੂੰ ਬਾਕੀ ਬੋਰਡ ਤੇ ਨਿਗਾਹ ਮਰਾ ਦਿਓ ਆ ਸਾਰੀ। ਪਿੰਡ ਕਾਕੂ ਵਾਲਾ ਗਰੀਬ ਦਾਸ ਦਾ ਡੇਰਾ ਇਹ, ਅ, ਸੰਗਰੂਰ ਰੋਡ, ਜਦੋਂ ਸੰਗਰੂਰ ਤੋਂ ਪਾਤੜਾਂ ਨੂੰ ਜਾਂਦੇ ਆ, ਇਹਦੇ ਨਜ਼ਦੀਕ ਪੈਂਦਾ, ਦਿੜਬੇ ਦੇ ਬਿਲਕੁਲ ਪੰਜ ਕਿਲੋਮੀਟਰ। ਆਜੋ ਤੁਹਾਨੂੰ ਸ- ਤਲਾਈ ਦਿਖਾਉਂਦੇ ਹਾਂ ਜਿੱਥੇ ਇਸ਼ਨਾਨ ਕਰਦੇ ਨੇ ਸਾਰੇ। ਆਜੋ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ। ਇਹ ਬਾਬਾ ਗਰੀਬ ਦਾਸ ਦਾ ਡੇਰਾ ਇਹ, ਜਿੱਥੇ ਉਰੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ, ਆਪਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਬੈਠੇ ਨੇ ਇੱਧਰ, ਬਾਬਾ ਜੀ ਨਾਲ ਵੀ ਗੱਲ ਕਰਾਵਾਂਗੇ। ਅੱਜ ਲੰਗਰ ਚੱਲ ਰਿਹਾ ਉਰੇ। ਆ ਸਾਰੀ ਸੰਗਤ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆ ਸਾਰੀ ਸੰਗਤ ਉਰੇ ਪਹੁੰਚੇ ਨੇ। ਪਿੰਡ ਕਾਕੂ ਵਾਲਾ ਸੰਗਰੂਰ ਡਿਸਟ੍ਰਿਕਟ ਦਾ ਪਿੰਡ ਪੈਂਦਾ ਇਹ। ਆ ਬਾਬਾ ਜੀ ਨੇ ਇੱਧਰ, ਬਾਬਾ ਜੀ ਨਾਲ ਵੀ ਗੱਲ ਕਰਾਵਾਂਗੇ ਤੁਹਾਡੀ। ਬਾਕੀ ਅੱਜ ਲੰਗਰ ਚੱਲ ਰਿਹਾ ਉਰੇ, ਸਾਰਾ ਦਿਖਾਵਾਂਗੇ ਤੁਹਾਨੂੰ। ਬਾਬੇ ਦੇ- ਜਿੱਥੇ ਤਲਾਈ ਆ ਉਹ ਵੀ ਦਿਖਾਵਾਂਗੇ, ਜਿੱਥੇ ਹਰ ਇੱਕ ਦੁੱਖ ਦੂਰ ਹੁੰਦਾ। ਕਿਸੇ ਨੂੰ ਚਾਮੜੀ ਦਾ ਰੋਗ ਆ, ਕਿਸੇ ਨੂੰ ਫੋੜਾ ਫੁੰਸੀ ਕਿੱਦਾਂ ਵੀ ਆ, ਉਹ ਉਰੇ ਇਸ਼ਨਾਨ ਕਰਦੇ ਨੇ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਜੋ ਲੈ ਕੇ ਚੱਲਦੇ ਆ, ਤਲਾਈ ਵੀ ਦਿਖਾਉਂਦੇ ਆ। ਪਹਿਲਾਂ ਤਲਾਈ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਆ ਸਾਰਾ ਆ ਦੇਖੋ, ਇਹ ਬਾਬੇ ਦੀ ਇਤਿਹਾਸਕ ਜਗ੍ਹਾ ਇਹ ਬਾਬਾ ਗਰੀਬ ਦਾਸ ਦੀ, ਕਈ ਸੌ ਸਾਲ ਪੁਰਾਣੀ ਆ ਜਿਹੜੀ ਇਹ ਇਹ ਬਣੀ ਹੋਈ ਹੈ ਤਲਾਈ। ਇੱਥੇ ਪੰਜ ਦਿਨ ਇਸ਼ਨਾਨ ਕਰਕੇ ਹਰ ਇੱਕ ਦੁੱਖ ਦੂਰ ਹੁੰਦਾ। ਕਿਸੇ ਦੇ ਫੋੜਾ ਫੁੰਸੀ, ਕਿਸੇ ਦੀ ਚਮੜੀ ਖਰਾਬ ਹੋਣ ਲੱਗ ਰਹੀ ਆ, ਕਈ ਵਿਚਾਰੇ ਮੰਜਿਆਂ ਦੇ ਵਿੱਚ ਪਏ ਨੇ, ਡਾਕਟਰਾਂ ਤੋਂ ਇਲਾਜ ਨਹੀਂ ਹੁੰਦਾ, ਉਹ ਪਿੰਡ ਕਾਕੂ ਵਾਲੇ ਪਹੁੰਚ ਸਕਦੇ ਨੇ। ਉਰੇ ਪੰਜ ਦਿਨ ਇਸ਼ਨਾਨ ਕਰਕੇ ਹਰ ਇੱਕ ਫੋੜਾ ਫੁੰਸੀ ਦੂਰ ਹੋ ਜਾਂਦਾ। ਬਾਕੀ ਤੁਹਾਨੂੰ ਆਜੋ ਬਾਬਾ ਜੀ ਦੇ ਅੰਦਰੋਂ ਸਮਾਧ ਦੇ ਦਰਸ਼ਨ ਕਰਾਵਾਂਗੇ। ਬਾਬਾ ਗਰੀਬ ਦਾਸ ਦੀ ਸਮਾਧ ਬਣੀ ਹੋਈ ਆ ਉਰੇ ਪਿੰਡ ਕਾਕੂ ਵਾਲੇ ਦੇ ਵਿੱਚ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ, ਸਾਰਾ ਦਿਖਾਵਾਂਗੇ ਤੁਹਾਨੂੰ। ਉਰੇ ਜੋ ਵੀ ਸੰਗਤ ਸ਼- ਆਪਦੀ ਸ਼ਰਧਾ ਦੇ ਮੁਤਾਬਕ ਸੁੱਖਾਂ ਸੁੱਖ ਕੇ ਜਾਂਦੇ ਨੇ, ਉਹ ਸੁੱਖਾਂ ਬਾਹਰ ਆਉਂਦੀਆਂ ਨੇ, ਉਰੇ ਲੰਗਰ ਦੀ ਸੇਵਾ ਦੇ ਕੇ ਜਾਂਦੇ ਨੇ। ਬਹੁਤ ਦੂਰੋਂ ਦੂਰੋਂ ਸੰਗਤ ਲੰਗਰ ਦੀ ਸੇਵਾ ਦੇ ਕੇ ਜਾਂਦੀ ਆ। ਜੋ ਵੀ ਸ਼ਰਧਾ ਹੁੰਦੀ ਆ ਸ਼ਰਧਾਲੂਆਂ ਦੇ, ਉਹ ਉਰੇ ਪਹੁੰਚਾਉਂਦੇ ਨੇ। ਆ ਤੁਹਾਨੂੰ ਸਾਰਾ ਦਿਖਾਉਂਦੇ ਆ। ਆਹ ਦੇਖੋ, ਬਾਬਾ ਗਰੀਬ ਦਾਸ ਦਾ ਡੇਰਾ ਇਹ। ਉਰੇ ਜੋ ਵੀ ਸ਼ਰਧਾ ਹੁੰਦੀ ਆ ਆਪਦੇ ਸ਼ਰਧਾ ਦੇ ਹਿਸਾਬ ਨਾਲ ਉਰੇ ਤੁਹਾਨੂੰ ਕੋਈ ਸਪੈਸ਼ਲ ਵੀ ਐ ਨਹੀਂ ਹੈਗਾ ਪੈਸੇ ਰੱਖੇ ਹੋਏ ਨੇ ਵੀ ਪੈਸੇ ਦੇਣੇ ਨੇ ਸੋਨੇ, ਜੋ ਸ਼ਰਧਾ ਆਪਦੀ ਦੇ ਦਿਓ ਉਰੇ। ਜੋ ਕਿਸੇ ਨੂੰ ਕੋਈ ਵੀ ਰੋਗ ਆ ਚਮੜੀ ਦਾ ਜਾਂ ਕਿਸੇ ਤਰ੍ਹਾਂ ਦਾ ਵੀ ਆ, ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਬਾਬਾ ਗਰੀਬ ਦਾਸ ਦੀ ਸਮਾਧ ਆ, ਬਹੁਤ ਇਤਿਹਾਸਕ ਜਗ੍ਹਾ, ਪੁਰਾਣੀ ਇਤਿਹਾਸਕ ਜਗ੍ਹਾ। ਬਾਕੀ ਉਰੇ ਭੈਣ ਹੋਰੀ ਆਉਂਦੇ ਨੇ ਜਿਹੜੇ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਜਿਨ੍ਹਾਂ ਦੇ ਵਿਚਾਰਿਆਂ ਦੇ ਕਈਆਂ ਦੇ ਔਲਾਦ ਨਹੀਂ ਹੁੰਦੀ, ਉਹ ਉਰੇ ਸੁੱਖਾਂ ਸੁੱਖਦੇ ਨੇ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਆ ਦੇਖੋ, ਬਾਬਾ ਗਰੀਬ ਦਾਸ ਦੀ ਸਮਾਧ ਆ ਇਹ, ਬਹੁਤ ਇਤਿਹਾਸਕ ਜਗ੍ਹਾ, ਪਿੰਡ ਕਾਕੂ ਵਾਲੇ ਦੇ ਵਿੱਚ ਬਣੀ ਹੋਇਆ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਦਿੜਬੇ ਤੋਂ ਪੰਜ ਕਿਲੋਮੀਟਰ ਦੂਰ ਬਾਬਾ ਗਰੀਬ ਦਾਸ ਦੀ ਸਮਾਧ ਆ ਇਹ। ਆ ਦੇਖੋ, ਆਪਦੀ ਸ਼ਰਧਾ ਦੇ ਨਾਲ ਉਰੇ ਪਹੁੰਚ ਸਕਦੇ ਨੇ ਸਾਰੇ। ਬਾਕੀ ਤੁਹਾਡੀ ਬਾਬਾ ਜੀ ਨਾਲ ਵੀ ਗੱਲ ਕਰਾਵਾਂਗੇ, ਭੈਣ ਹੋਰਾਂ ਨਾਲ ਵੀ ਗੱਲ ਕਰਾਵਾਂਗੇ। ਆਜੋ ਭੈਣ ਹੋਰਾਂ ਨਾਲ ਗੱਲ ਕਰਾਉਂਦੇ ਆ। ਉਰੇ ਭੈਣ ਹੋਰ ਵੀ ਪਹੁੰਚੇ ਹੋਏ ਨੇ। ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਭੈਣ, ਆਪਾਂ ਨੂੰ ਉਰੇ ਜਿਹੜਾ ਇਹ ਪਿੰਡ ਕਾਕੂ ਵਾਲੇ ਦੇ ਵਿੱਚ ਸਮਾਧ ਬਣੀ ਹੋਈ ਆ ਬਾਬਾ ਗਰੀਬ ਦਾਸ ਦੀ, ਤੁਹਾਨੂੰ ਕਿੰਨਾ ਚਿਰ ਹੋ ਗਿਆ, ਕਿਹੜੀਆਂ ਕਿਹੜੀਆਂ ਤੁਹਾਡੀਆਂ ਸੁੱਖਾਂ ਬਾਹਰ ਆਉਂਦੀਆਂ ਨੇ ਉਰੋਂ?
ਹਾਂਜੀ। ਇੱਥੇ ਹਰ ਇੱਕ ਤਰ੍ਹਾਂ ਦੀ ਸੁੱਖ ਪੂਰ ਚੜ੍ਹਦੀ ਹੈ ਵੀਰ ਜੀ।
ਅੱਛਾ।
ਇਹ ਕੋਈ ਡੇਰਾ ਨਹੀਂ, ਜਾਣੀ ਕਿ ਬਹੁਤ ਪਵਿੱਤਰ ਜਗ੍ਹਾ ਹੈ।
ਠੀਕ ਹੈ।
ਚਾਮੜੀ ਦਾ ਰੋਗ ਹੋਇਆ, ਮੌਕੇ ਹੋਏ, ਕਿਸੇ ਦੇ ਔਲਾਦ ਨਾ ਹੋਈ, ਇੱਥੋਂ ਕੋਈ ਖਾਲੀ ਨਹੀਂ ਮੁੜਦਾ।
ਹਾਂਜੀ। ਠੀਕ ਹੈ ਜੀ।
ਮੇਰੇ ਚਾਰ ਬੇਟੀਆਂ ਸੀ, ਮੈਨੂੰ ਪੁੱਤਰ ਦੀ ਦਾਤ ਇੱਥੋਂ ਹੀ ਮਿਲੀ ਹੈ। ਅੱਜ ਮੇਰੀ
ਅੱਛਾ, ਜਿਹੜਾ ਬੇਟਾ ਤੁਹਾਡੇ ਹੋਇਆ ਇਹ ਪੂਰੇ ਬਾਬਾ ਜੀ ਨੇ ਬਾਚਨ ਕਰੇ ਸੀ ਉਰੋਂ?
ਹਾਂਜੀ। ਹਾਂਜੀ ਹਾਂਜੀ, ਸਾਨੂੰ ਬਾਬਾ ਜੀ ਦੇ ਸਾਡੀ ਸਾਡੇ ਲਈ ਇਹੀ ਰੱਬ ਹੈ।
ਅੱਛਾ।
ਇਹੀ ਸਾਨੂੰ ਸਭ ਤੋਂ ਵੱਡੀ ਸਾਡੇ ਲਈ ਇਹੀ ਸਮਾਧ ਹੈ, ਕਿਉਂਕਿ ਅਸੀਂ ਸਾਨੂੰ ਕਿਤੇ ਤੇ ਵਿਸ਼ਵਾਸ ਨਹੀਂ ਰਿਹਾ ਸੀ।
ਅੱਛਾ ਜੀ, ਠੀਕ ਹੈ। ਅੱਛਾ ਜੀ।
ਇੱਥੋਂ ਸਾਡੀ ਸੁੱਖ ਪੂਰ ਹੋਈ ਹੈ ਤੇ ਸਾਨੂੰ ਬਹੁਤ ਮਾਣ ਹੈ ਵੀ।
ਇਹ ਪੰਜ ਦਿਨ ਇਸ਼ਨਾਨ ਕਿਹੜੇ ਕਿਹੜੇ ਦਿਨ ਕਰਨਾ ਪੈਂਦਾ ਜੀ ਇਹ ਤਲਾਈ ਚ ਇਸ਼ਨਾਨ?
ਇਹ ਸਿਰਫ ਸ਼ਨੀਵਾਰ ਤੇ ਮੰਗਲਵਾਰ ਜੀ।
ਸ਼ਨੀਵਾਰ ਤੇ ਮੰਗਲਵਾਰ ਨੂੰ।
ਹਾਂਜੀ।
ਆਏ ਸ਼ਨੀਵਾਰ, ਆਏ ਮੰਗਲਵਾਰ ਜੀ।
ਹਾਂਜੀ।
ਅੱਛਾ।
ਬਾਕੀ ਸਾਰੀ ਜਗ੍ਹਾ ਤੇ ਕਹਿ ਦਿੰਦੇ ਨੇ ਕਿ ਨਹਾ ਕੇ ਕੱਪੜੇ ਲਾ ਕੇ ਜਾਓ ਉਰੇ, ਹੋਰ ਪਾਓ ਸਿੱਟੋ।
ਹਾਂ।
ਇੱਥੇ ਇਦਾਂ ਦੀ ਕੋਈ ਨਹੀਂ, ਕੋਈ ਤਾਗਾ ਨਹੀਂ।
ਅੱਛਾ, ਵੀ ਕੱਪੜੇ ਆਪ ਜਿਹੜੇ ਪਾ ਕੇ ਆਏ ਉਹੀ ਨਹਾ ਕੇ ਦੁਬਾਰੇ ਪਾ ਸਕਦੇ ਹੋ, ਕੋਈ ਚੱਕਰ?
ਹਾਂਜੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਹਿਮ ਨਹੀਂ ਦਿੱਤਾ ਜਾਂਦਾ ਉਰੇ, ਕੋਈ ਤਾਗਾ ਨਹੀਂ, ਕੋਈ ਤਵੀਤ ਨਹੀਂ, ਕੱਪੜੇ ਆਪਣੇ ਬਸ ਉਹੀ ਪਾਓ ਤੇ ਨਹਾਓ ਇਸ਼ਨਾਨ।
ਅੱਛਾ, ਠੀਕ। ਅੱਛਾ, ਵੀ ਕੋਈ ਵਹਿਮਾਂ ਭਰਮਾਂ ਵਾਲਾ ਕੰਮ ਨਹੀਂ ਹੈਗਾ ਜੀ, ਵੀ ਆਪਦੀ ਮਨ ਦੀ ਸ਼ਰਧਾ ਜੋ ਸੁੱਖ ਕੇ ਉਰੇ ਤਲਾਈ ਚ ਨਹਾ ਕੇ ਜਾਂਦੇ ਨੇ, ਮਨੋਕਾਮਨਾ ਪੂਰੀਆਂ ਹੋ ਜਾਂਦੀਆਂ।
ਨਹੀਂ, ਬਿਲਕੁਲ ਨਹੀਂ ਹੈਗਾ ਜੀ। ਹਾਂਜੀ ਹਾਂਜੀ ਹਾਂ, ਅੱਜ ਤੁਸੀਂ ਦੇਖ ਹੀ ਰਹੇ ਹੋ ਤਾਂ ਇੱਥੇ ਕਿਸੇ ਦੀ ਵੀ ਸੰਗਤ ਆਈ ਹੋਈ ਹੈ, ਭੰਡਾਰੇ ਲੱਗਦੇ ਨੇ।
ਹਾਂ, ਬਹੁਤ ਸੰਗਤ ਆਈ ਹੋਈ ਹੈ ਜੀ। ਅਹ ਜਿਵੇਂ ਉਰੇ ਲੰਗਰ ਚੱਲ ਰਿਹਾ, ਜਿਹੜੇ ਸੁੱਖਾਂ ਬਾਹਰ ਆਉਂਦੀਆਂ ਨੇ ਉਹ ਲੰਗਰ ਸੁੱਖ ਕੇ ਜਾਂਦੇ ਹੋਣੇ ਭੈਣ ਉਰੇ ਹੈ।
ਹਾਂਜੀ ਹਾਂਜੀ ਹਾਂ, ਕਿਸੇ ਵੀ ਤਰ੍ਹਾਂ ਦੀ ਸੁੱਖ ਹੈ ਜੀ, ਹਰ ਪੂਰ ਚੜ੍ਹਦੀ ਹੈ।
ਠੀਕ ਹੈ ਜੀ।
ਬਹੁਤ ਵੱਡੀ ਮਹਾਤਮਾ ਇੱਥੇ ਸ਼ਕਤੀ ਹੈ ਪਰਮਾਤਮਾ ਦੀ, ਕੁਛ ਵੀ ਲਾ ਲਓ, ਆਪਣੇ ਕੋਲੇ ਸ਼ਬਦ ਨਹੀਂ ਹੈਗੇ।
ਠੀਕ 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 ਹੈ ਭੈਣ।
ਅਸੀਂ ਤਾਂ ਸਾਨੂੰ ਤਾਂ ਇਹ ਬਹੁਤ ਯਾਨੀ ਕਿ ਸਾਡੇ ਲਈ ਬਹੁਤ ਵੱਡੀ ਗੱਲ ਆ ਕਿ ਸਾਨੂੰ ਉਰੋਂ ਸਾਡੀ ਝੋਲੀ ਭਰੀ ਹੈ।
ਹਾਂ, ਅੱਛਾ, ਇਹ ਬੇਟਾ ਤੁਹਾਡੇ ਉਰੋਂ ਹੋਇਆ।
ਹਾਂਜੀ, ਅੱਜ ਸਾਡੇ ਝੋਲੀ ਦੇ ਵਿੱਚ ਪੁੱਤਰ ਹੈ, ਚਾਰ ਬੇਟੀਆਂ ਤੋਂ ਬਾਅਦ ਹੋਇਆ ਜੀ।
ਠੀਕ ਆ। ਤਿੰਨ ਬੇਟੀਆਂ ਤੋਂ ਬਾਅਦ ਇਹ ਚੌਥਾ ਬੇਟਾ ਉਰੋਂ ਪਿੰਡ ਕਾਕੂ ਵਾਲੇ ਜਿਹੜਾ ਇਹ ਸਮਾਧ ਬਣੀ ਆ ਬਾਬਾ ਜੀ ਦੀ, ਬਹੁਤ ਇਤਿਹਾਸਿਕ ਜਗ੍ਹਾ ਕਹਿੰਦੇ ਇਹ ਪੁਰਾਣੀ।
ਹਾਂਜੀ ਹਾਂਜੀ ਹਾਂਜੀ, ਬਹੁਤ ਇਤਿਹਾਸਿਕ, ਬਹੁਤ ਸ਼ਕਤੀ ਹੈ ਜੀ ਜੋ ਕਿ ਸੱਚੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਭੈਣ ਆਉਂਦਿਆਂ ਨੂੰ ਉਰੇ?
ਸਾਨੂੰ ਹੋ ਗਏ ਜੀ ਦਸ ਬਾਰਾਂ ਸਾਲ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਭੈਣ।
ਹਾਂਜੀ, ਓਕੇ।
ਇਹ ਭੈਣ ਸੀ ਜਿਹੜੇ ਇਹਨਾਂ ਦੇ ਤਿੰਨ ਬੇਟੀਆਂ ਤੋਂ ਬਾਅਦ ਬੇਟਾ ਹੋਇਆ। ਭੈਣ ਹੋਰਾਂ ਦੀ ਸ਼ਰਧਾ ਬਹੁਤ ਆ। ਕੋਈ ਉਰੇ ਐ ਨਹੀਂ ਹੈਗਾ ਵੀ ਇੰਨੇ ਪੈਸੇ ਦੇਣੇ ਨੇ ਜਾਂ ਇੰਨੇ ਪੈਸੇ ਐ, ਦਸ ਹਜ਼ਾਰ, ਇੱਕੀ ਹਜ਼ਾਰ, ਪੰਜਾਹ, ਕੁਛ ਨਹੀਂ ਦੇਣਾ। ਜਿਹੜਾ ਆਪਦਾ ਕੋਈ ਮਨ ਦੀ ਸ਼ਰਧਾ ਉਹ ਦੇ ਕੇ ਜਾਓ, ਚਾਹੇ ਇੱਕ ਰੁਪਿਆ ਚੜਾ ਜਾਓ। ਹੈਂ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ। ਚਾਮੜੀਆਂ ਦੇ ਰੋਗ ਜਾਂ ਕਿਸੇ ਦੇ ਜੜ ਨਹੀਂ ਲੱਗ ਰਹੀ ਘਰ, ਬੱਚੇ ਨਹੀਂ ਹੋ ਰਹੇ, ਉਹਦੀ ਸੁੱਖ ਉਰੇ ਬਾਹਰ ਆਉਂਦੀ ਆ ਸਾਰੀ। ਬਾਕੀ ਤੁਹਾਨੂੰ ਆਹ ਦੇਖੋ, ਆਹ ਤਲਾਈ ਆ ਜਿਹਦੇ ਵਿੱਚ ਇਸ਼ਨਾਨ ਕਰਕੇ ਜਾਂਦੇ ਨੇ, ਉਹ ਦੂਰੋਂ ਦੂਰੋਂ ਸੰਗਤ ਆਉਂਦੀ ਆ, ਉਰੇ ਲੰਗਰ ਚੱਲਦੇ ਨੇ। ਆਜੋ ਬਾਬਾ ਜੀ ਨਾਲ ਗੱਲ ਕਰਾਉਂਦੇ ਆ ਤੁਹਾਡੀ। ਆਹ ਤੁਹਾਨੂੰ ਲੰਗਰ ਦੇ ਦਰਸ਼ਨ ਕਰਾਉਂਦੇ ਆ। ਇੱਧਰ ਲੰਗਰ ਚੱਲ ਰਿਹਾ, ਦੇਖੋ ਦੂਰੋਂ ਦੂਰੋਂ ਸੰਗਤ ਆਉਂਦੀ ਆ, ਉਰੇ ਸੇਵਾ ਕਰਦੇ ਨੇ, ਨਾਲੇ ਲੰਗਰ ਛਕਦੇ ਨੇ। ਜਿਹਦੀ ਸੁੱਖ ਵਾਰ ਆ ਜਾਂਦੀ ਉਹ ਲੰਗਰ ਵੀ ਸੁੱਖਦੇ ਨੇ, ਉਰੇ ਲੰਗਰ ਚਲਾ ਕੇ ਜਾਂਦੇ ਨੇ। ਆਹ ਦੇਖੋ, ਆਹ ਸਾਰਾ ਲੰਗਰ ਚੱਲ ਰਿਹਾ ਉਰੇ, ਆਹ ਸਾਰਾ ਦਰਸ਼ਨ ਕਰਾਉਂਦੇ ਆ। ਬਾਕੀ ਤੁਹਾਡੀ ਬਾਬਾ ਜੀ ਨਾਲ ਵੀ ਗੱਲ ਕਰਾਵਾਂਗੇ। ਅੱਜ ਪੂਰੀਆਂ ਦਾ ਲੰਗਰ ਚੱਲਿਆ ਹੋਇਆ ਪਿੰਡ ਕਾਕੂ ਵਾਲੇ ਗਰੀਬ ਦਾਸ ਦੀ ਸਮਾਧ ਆ, ਬਹੁਤ ਇਤਿਹਾਸਕ ਜਗ੍ਹਾ। ਆਹ ਦੇਖੋ ਇੱਧਰ ਜਲੇਬੀਆਂ ਤਿਆਰ ਹੋ ਰਹੀਆਂ ਨੇ ਲੰਗਰ ਵਾਸਤੇ। ਆਹ ਸਾਰਾ ਦਿਖਾਉਂਦੇ ਆ ਤੁਹਾਨੂੰ, ਬਹੁਤ ਦੂਰੋਂ ਦੂਰੋਂ ਸੇਵਾਦਾਰ ਆਉਂਦੇ ਨੇ। ਆਹ ਦੇਖੋ ਇੱਧਰ ਭੈਣ ਹੋਰੀ ਪੂਰੀਆਂ ਬਣਾ ਰਹੇ ਨੇ। ਆਹ ਸਾਰਾ ਦਿਖਾਉਂਦੇ ਆ ਤੁਹਾਨੂੰ, ਬਹੁਤ ਦੂਰੋਂ ਦੂਰੋਂ ਸੇਵਾਦਾਰ ਆਉਂਦੇ ਨੇ, ਭੈਣਾਂ ਆਉਂਦੀਆਂ ਨੇ ਉਰੇ ਸੇਵਾ ਕਰਨ ਬਾਬੇ ਗਰੀਬ ਦਾਸ ਦੀ ਸਮਾਧ ਤੇ। ਹਰ ਇੱਕ ਸੁੱਖ ਵਾਰ ਆਉਂਦੀ ਆ ਉਰੇ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਜੇ ਕਿਸੇ ਨੂੰ ਕੋਈ ਵੀ ਤਕਲੀਫ ਆ, ਕੋਈ ਮੰਨ ਲਓ ਚਾਮੜੀ ਦਾ ਰੋਗ ਆ ਜਾਂ ਕੋਈ ਬੱਚੇ ਦਾ ਰੋਗ ਆ, ਉਰੇ ਸੁੱਖ ਸੁੱਖ ਸਕਦਾ। ਆਜੋ ਬਾਬਾ ਜੀ ਨਾਲ ਕਰਾਉਂਦੇ ਆ ਗੱਲ ਤੁਹਾਡੀ। ਬਾਕੀ ਬਾਬਾ ਜੀ ਬੈਠੇ ਨੇ, ਬਾਬਾ ਜੀ ਨਾਲ ਕਰਾਉਂਦੇ ਆ ਗੱਲ ਤੁਹਾਡੀ।
ਇਹ ਬਾਬਾ ਜੀ ਨੇ ਉਰੇ, ਬਾਬਾ ਜੀ ਦੀ ਡਿਊਟੀ ਹੈ, ਬਾਬਾ ਜੀ ਨਾਲ ਗੱਲ ਕਰਦੇ ਆ ਜੋ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜਿਹੜੀ ਇਹ ਪਿੰਡ ਕਾਕੂ ਵਾਲੇ ਦੇ ਵਿੱਚ ਅ, ਬਾਬਾ ਗਰੀਬ ਦਾਸ ਦੀ ਸਮਾਧ ਬਣੀ ਜ- ਹੋਈ ਆ, ਜਿੱਥੇ ਸੁਨੇ ਡਿਊਟੀ ਲਾਈ ਹੋਈ ਆ।
ਹਾਂਜੀ।
ਜਿਹੜੀ ਤਲਾਈ ਦੇ ਵਿੱਚ ਉਰੇ ਸੰਗਤਾਂ ਇਸ਼ਨਾਨ ਕਰਦੀਆਂ ਨੇ, ਦੁੱਖ ਤਕਲੀਫ ਦੂਰ ਹੁੰਦੇ ਨੇ, ਕੋਈ ਫੋੜਾ ਫੁੰਸੀ, ਕੋਈ ਵੀ ਚਾਮੜੀ ਦਾ ਰੋਗ ਆ, ਉਸ ਬਾਰੇ ਸਾਰਾ ਚਾਨਣਾ ਪਾਓ ਤਾਂ ਕਿ ਸੰਗਤ ਪਿੰਡ ਕਾਕੂ ਵਾਲੇ ਪਹੁੰਚ ਸਕੇ।
ਇੱਥੇ ਖਾ ਖਾਰਸ਼, ਤੱਦਾਂ, ਫਿਲਕਰੇ, ਮੋਕੇ, ਕੋਈ ਕਿਸੇ ਤਰ੍ਹਾਂ ਦੀ ਐਲਰਜੀ ਹੈ, ਚਾਹੇ ਕੋਈ ਕਿੱਡੇ ਤੋਂ ਕਿੱਡਾ ਵੀ ਰੋਗ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਸ਼ਨਾਨ ਕਰੋ, ਬਾਬਿਆਂ ਦੇ ਮੱਥਾ ਟੇਕੋ, ਠੀਕ ਠਾਕ ਆ।
ਠੀਕ ਹੈ ਜੀ, ਠੀਕ।
ਪੰਜਰੀ ਇਸ਼ਨਾਨ ਹੁੰਦਾ ਸ਼ਨੀਵਾਰ ਤੇ ਮੰਗਲਵਾਰ।
ਅੱਛਾ ਜੀ, ਸ਼ਨੀਵਾਰ ਤੇ ਮ- ਕਿਹੜੇ ਮਰਜ਼ੀ ਦਿਨ ਆ ਸਕਦੀ ਹੈ ਜੀ ਸੰਗਤ ਨੂੰ?
ਉਹ ਉਹ ਤਾਂ ਜਿਹੜੇ ਵੇਲੇ ਮਰਜ਼ੀ ਵੀ ਆ ਸਕਦੀ ਹੈ।
ਅੱਛਾ ਜੀ, ਜੋ ਮਨ ਦੀ ਸ਼ਰਧਾ, ਕਿਵੇਂ ਸੰਗਤ ਨੇ ਕਿਸੇ ਨੇ ਕੁਝ ਸੁੱਖਣਾ ਹੋਵੇ?
ਸੁੱਖ ਨਾ ਹੋਵੇ, ਸੁੱਖਾਂ ਪੂਰੀਆਂ ਹੁੰਦੀਆਂ ਨੇ।
ਅੱਛਾ ਜੀ, ਠੀਕ ਆ।
ਹਾਂ।
ਜੋ ਜਿਵੇਂ ਲੰਗਰ ਦਾ ਸਮਾਨ ਕੋਈ ਭੇਜਣਾ ਹੋਵੇ, ਉਹ ਕੁਛ ਮਰਜ਼ੀ ਭੇਜ ਸਕਦੇ ਨੇ ਉਰੇ।
ਹਾਂ ਕੋਈ ਮਰਜ਼ੀ ਕੋਈ ਜੇ ਦੀ ਸਰਦਾ, ਕੋਈ ਕੁਛ ਮਰਜ਼ੀ ਚੜਾ ਸਕਦਾ ਇੱਥੇ।
ਤੇ ਹਰ ਇੱਕ ਚੜਾਵਾ ਚੜਦਾ ਉਰੇ ਜੀ, ਮੰਨ ਲਓ।
ਹਾਂ। ਇੱਕ ਤਰ੍ਹਾਂ ਦਾ ਚੜਾਵਾ ਚੜਦਾ।
ਠੀਕ ਹੈ ਜੀ, ਧੰਨਵਾਦ। ਇਹ ਬਾਬਾ ਜੀ ਸੀ ਜਿਨ੍ਹਾਂ ਦੀ ਉਰੇ ਡਿਊਟੀ ਆ ਬਾਬਾ ਗਰੀਬ ਦਾਸ ਜੀ ਦੇ ਡੇਰੇ ਤੇ। ਬਹੁਤ ਇਤਿਹਾਸਕ ਜਗ੍ਹਾ, ਪੁਰਾਣੀ, ਬਹੁਤ ਕਈ ਸੌ ਸਾਲ ਪੁਰਾਣੀ ਇਤਿਹਾਸਕ ਜਗ੍ਹਾ। ਇਹ ਤਾਂ ਦਿਖਾਈ ਆ ਤਾਂ ਕਿ ਸੰਗਤ ਲਵੇ ਮੈਸੇਜ ਪਹੁੰਚੇ। ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਦੇ ਮੋਬਾਈਲ ਦੇ ਵਿੱਚ ਪਹੁੰਚ ਸਕੇ, ਤਾਂ ਕਿ ਜਿਹੜਾ ਕੋਈ ਵੀ ਦੁਖੀ ਆ ਉਹ ਬਾਬੇ ਗਰੀਬ ਦਾਸ ਦੇ ਡੇਰੇ ਤੇ ਪਹੁੰਚ ਸਕੇ। ਉਰੇ ਪੰਜ ਦਿਨ ਇਸ਼ਨਾਨ ਹੁੰਦਾ। ਪਿੰਡ ਕਾਕੂ ਵਾਲਾ, ਜ਼ਿਲ੍ਹਾ ਸੰਗਰੂਰ, ਦੜਬੇ ਦੇ ਬਿਲਕੁਲ ਪੰਜ ਕਿਲੋਮੀਟਰ ਦੂਰ। ਦੱਬ ਕੇ ਸ਼ੇਅਰ ਕਰ ਦਿਓ ਵੀਰੋ। ਓਕੇ ਜੀ, ਧੰਨਵਾਦ।